ਮਲੌਦ ਨੇੜੇ ਵਾਪਰੀ ਮੰਦਭਾਗੀ ਘਟਨਾ। ਸ਼ਰਧਾਲੂਆਂ ਦਾ ਭਰਿਆ ਹੋਇਆ ਟੈਂਪੂ ਮਲੌਦ ਦੇ ਨੇੜੇ ਜਗੇੜੇ ਪੁਲ ਦੇ ਕੋਲ ਨਹਿਰ ਦੇ ਵਿੱਚ ਡਿੱਗ ਗਿਆ, ਜਿਸ ਦੇ ਚੱਲਦੇ 6 ਦੀ ਮੌਤ ਹੋ ਗਈ ਅਤੇ 6 ਵਿਅਕਤੀ ਲਾਪਤਾ ਹੋ ਗਏ। ਉੱਥੇ ਹੀ ਲੋਕਾਂ ਤੇ ਪੁਲਿਸ ਨੇ ਵੱਲੋਂ ਮੁਸ਼ੱਕਤ ਕਰ ਕਈਆਂ ਦੀ ਜਾਨ ਬਚਾਈ ਗਈ। ਦੱਸ ਦਈਏ, ਬੀਤੀ ਰਾਤ ਮਲੌਦ ਦੇ ਜਗੇੜੇ ਦੇ ਪੁਲ ਤੇ ਇੱਕ ਮੰਦਭਾਗੀ ਘਟਨਾ ਵਾਪਰੀ, ਜਿੱਥੇ ਸ਼ਰਧਾਲੂਆਂ ਦਾ ਭਰਿਆ ਟੈਂਪੂ ਨਹਿਰ ਦੇ ਵਿੱਚ ਡਿੱਗ ਗਿਆ, ਜਿਸ ਦੇ ਚੱਲਦੇ ਕਈ ਪਰਿਵਾਰ ਉੱਜੜ ਗਏ। ਉੱਥੇ ਹੀ ਪਿੰਡ ਮਾਨਕਵਾਲ ਦੇ ਸਰਪੰਚ ਕੇਸਰ ਸਿੰਘ ਨੇ ਦੱਸਿਆ ਕਿ ਗੱਡੀ 'ਚ 32 ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ 6 ਦੀ ਮੌਤ ਹੋ ਗਈ ਅਤੇ 6 ਲਾਪਤਾ ਹਨ। ਉੱਥੇ ਹੀ ਉਹਨਾਂ ਨੇ ਦੱਸਿਆ ਕਿ 4 ਵਿਅਕਤੀ ਆਪਣੇ ਘਰ ਪਹੁੰਚੇ ਅਤੇ ਬਾਕੀ ਹਸਪਤਾਲ ਐਡਮਿਟ ਹਨ।
ਜੀ, ਕੀ ਨਾਮ ਤੁਹਾਡਾ?
ਇੰਦਰਜੀਤ ਸਿੰਘ ਜੀ।
ਕਿਹੜੇ ਪਿੰਡ ਤੋਂ?
ਮੈਂ ਅਕਬਰਪੁਰ ਸੰਧਾ ਤੋਂ ਹਾਂ।
ਤੇ ਇੱਥੇ ਆਏ ਆ, ਜਿਹੜੀ ਰਾਤ ਘਟਨਾ ਹੋਈ ਹੈ ਉਹਦੇ ਵਿੱਚ ਤੁਹਾਡੇ ਕਿੰਨੇ ਪਰਿਵਾਰ ਦੇ ਮੈਂਬਰ ਸੀ?
ਨਹੀਂ, ਮੇਰਾ ਬੇਟਾ ਮਾਨਕਾਲ ਵਿਆਹ ਆ, ਉੱਥੋਂ ਦੀ ਗੱਡੀ ਦੀ ਇਹ। ਸਾਨੂੰ ਰਾਤ ਪਤਾ ਲੱਗਿਆ, ਉਹ ਇੱਥੇ ਆ ਗਿਆ ਉਰੇ। ਠੀਕ ਹੈ ਜੀ।
ਤੇ ਹੁਣ ਕੌਣ ਲਾਪਤਾ ਜੀ?
ਪੰਜ ਬੰਦੇ ਹੋਰ ਕਹਿੰਦੇ ਲਾਪਤਾ। ਇੱਕ ਸਾਡੀ ਗੁੱਡੀ ਉਹ ਜਿਹਦੇ ਨਾਲ ਆਪਾਂ ਗੱਲ ਕਰ ਰਹੇ ਹਾਂ, ਮੇਰੇ ਬੇਟੇ ਦੀ ਸਾਲੀ, ਉਹ ਨਹੀਂ ਮਿਲ ਰਹੀ।
ਤੇ ਲੱਗਿਆ ਪਤਾ ਵੀ ਇਹ ਕਿਵੇਂ ਹੋਇਆ ਸੀ? ਤੁਹਾਨੂੰ ਕੋਈ ਦੱਸਿਆ ਹੋਣਾ ਉਹਨਾਂ ਨੇ?
ਰਾਤ ਇੱਦਾਂ ਨਹੀਂ ਪਤਾ ਵੀ ਕਿਵੇਂ ਗੱਡੀ ਪਰਲੇ ਜਾਂ ਇੱਧਰ ਆਉਂਦੀ ਸੀ, ਉਧਰ ਪਾਸੇ ਕਿਵੇਂ ਗਈ, ਹਜੇ ਕੋਈ ਚੰਗੀ ਤਰ੍ਹਾਂ ਨਹੀਂ ਪਤਾ ਲੱਗਿਆ।
ਤੇ ਹੁਣ ਫਿਰ ਕਿਸ ਤਰ੍ਹਾਂ ਭਾਲ ਕਰ ਰਹੇ ਹੋ ਉਹਨਾਂ ਦੀ ਜਿਹੜੇ ਲਾਪਤਾ ਨੇ? ਕੋਈ ਇੱਥੇ ਹੁਣ ਤੱਕ ਕੋਈ ਮਿਲੀ ਮਦਦ ਪ੍ਰਸ਼ਾਸਨ?
ਨਹੀਂ, ਹਜੇ ਤਾਂ ਉਹ ਤੁਰੇ ਨੇ ਉੱਥੋਂ, ਆਉਂਦੇ ਨੇ ਉਹ। ਜਿਹੜੇ ਬੰਦੇ ਹਜੇ ਗਾਇਬ ਨੇ, ਉਹ ਹੁਣ ਤੁਰੇ ਨੇ ਉੱਥੋਂ ਮਾਨਕਾਲੋਂ।
ਕਿੰਨੇ ਕੁ ਲੋਕ ਸੀਗੇ ਵਿੱਚ ਸਵਾਰ ਇਹਦੇ?
24, 25, 26 ਕਹਿੰਦੇ ਸੀਗੇ ਜੀ।
ਕਿਹੜੀ ਗੱਡੀ ਕਿਹੜੀ ਸੀ ਇਹ?
ਆਹ ਛੋਟਾ ਹਾਥੀ।
ਤੇ ਜਿਹੜੇ ਉਹ ਵਿਆਹੇ ਹੋਏ ਸੀ ਜਾਂ ਕੁਆਰੇ ਸੀ ਜਿਹੜੇ ਲਾਪਤਾ ਨੇ?
ਵਿੱਚ ਵਿਆਹੇ, ਵਿੱਚ ਹੀ ਬੱਚੇ ਦੀ।
ਨਹੀਂ, ਜਿਹੜੀ ਤੁਹਾਡੀ ਆਪਣੀ ਬੇਟੀ ਆ ਉਹ ਜੀ?
ਉਹ ਕੁਆਰੀ ਜੀ।
ਅੱਛਾ।
ਕਿੰਨੀ ਕੁ ਉਮਰ ਹੈਗੀ ਉਹਦੀ?
ਹੈਗੀ 25, 26 ਸਾਲ ਦੀ ਉਮਰ ਦੀ ਹੈ ਕੁੜੀ ਦੀ। ਉਹ ਵਿਆਹ ਦੀ ਤਿਆਰੀ ਕਰਦੇ ਸੀਗੇ।
ਅੱਛਾ ਜੀ।
ਸਤਵੰਤ ਸਿੰਘ ਹੈ ਵੀਰੇ, ਕਲਾੜ ਪਿੰਡ ਆ ਸਾਡਾ ਇੱਥੇ।
ਤੇ ਰਾਤ ਜਿਹੜੀ ਘਟਨਾ ਹੋਈ ਹੈ, ਗੱਡੀ ਨਹਿਰ 'ਚ ਗਿਰੀ ਸੀ, ਕੀ ਉਸ ਸਮੇਂ ਹਾਲਾਤ ਸੀ, ਕਿਵੇਂ ਹੋਇਆ ਵਾਕਾ ਕੁਛ?
9:30 ਵਜੇ ਵੀਰੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਵੀ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ, ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ, ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ, ਝਾਮਣ ਤੋਂ ਵੀ, ਜਗੇੜੇ ਤੋਂ ਵੀ, ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ ਸੀ, ਸਹਿਯੋਗ ਦਿੱਤਾ ਉਹਨਾਂ ਨੇ। ਗੱਡੀ ਛੋਟਾ ਹਾਥੀ ਸੀਗਾ ਵੀਰੇ, ਨੈਣਾ ਦੇਵੀ ਯਾਤਰਾ ਤੋਂ ਆ ਰਹੇ ਸੀਗੇ ਉਹ। ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਕੋਈ ਲਾਈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ, ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡੇਪੀ ਸੀ।
ਤੇ ਕਿਹੜੀ ਨਹਿਰ ਹੈ ਜੀ?
ਇਹ ਬਠਿੰਡਾ ਬ੍ਰਾਂਚ ਆ ਵੀਰੇ।
ਤੇ ਪਤਾ ਲੱਗਿਆ ਕਿੰਨੇ ਕੁ ਬੰਦੇ ਗੱਡੀ 'ਚ ਸੀਗੇ?
ਵੀਰੇ ਕੋਈ ਕਰੰਟ ਨਹੀਂ ਪਤਾ ਹੈਗਾ। ਉਹ ਉਹਨਾਂ ਦਾ ਜਿਹੜਾ ਡਰਾਈਵਰ ਸੀਗਾ ਉਹ ਦੱਸਣਾ ਕੋਈ 24, 25 ਕਹਿ ਜਾਂਦੇ ਸੀ, ਕਦੇ 26, 27 ਕਹਿ ਜਾਂਦੇ ਸੀ, ਪ੍ਰੋਪਰ ਗਿਣਤੀ ਨਹੀਂ ਸੀਗੀ।
ਹੁਣ ਤੱਕ ਲੱਗਦਾ ਕਿ ਕਿੰਨੇ ਕੁ ਬੰਦਿਆਂ ਨੂੰ ਬਚਾਇਆ ਗਿਆ ਜਾਂ ਕਿੰਨੇ?
16, 17 ਬੰਦੇ ਵੀਰੇ ਰਿਕਵਰ ਹੋ ਗਏ ਜੀ ਰਾਤ। SHO ਸਾਹਿਬ ਸੀਗੇ, DSP ਸਾਹਿਬ ਸੀਗੇ ਇੱਥੇ ਮੌਕੇ ਤੇ, ਸਾਰੇ ਪ੍ਰਸ਼ਾਸਨ ਸੀਗਾ। ਪੁਲਿਸ ਦੇ ਜਵਾਨਾਂ ਨੇ ਖੁਦ ਵਿੱਚ ਜਾ ਕੇ ਉਹਨਾਂ ਨੇ ਬੱਚੇ ਕੱਢੇ ਆ ਵਿੱਚੋਂ।
ਕੁਝ ਪਤਾ ਲੱਗਿਆ ਵੀ ਕੋਈ ਡੈੱਡ ਬੋਡੀ ਵੀ ਮਿਲੀ ਹੈ?
ਹਾਂ ਵੀਰੇ, ਡੈੱਡ ਬੋਡੀ ਮਿਲੀ ਆ, ਤਿੰਨ ਚਾਰ ਡੈੱਡ ਬੋਡੀਆਂ ਮਿਲੀਆਂ ਸੀ।
ਤੇ ਹਲੇ ਵੀ ਕੁਝ ਬੰਦੇ ਲਾਪਤਾ ਦੱਸੇ ਜਾ ਰਹੇ ਨੇ?
ਵੀਰੇ ਪ੍ਰੋਪਰ ਰਾਤ 1, 1:30 ਵਜੇ ਤੱਕ ਇੱਥੇ ਕੰਮ ਚੱਲੀ ਗਿਆ ਬਚਾਅ ਕਾਰਜ ਦਾ, ਵੀ ਹਲੇ ਕੋਈ ਗਿਣਤੀ ਕਲੀਅਰ ਪ੍ਰਸ਼ਾਸਨ ਤੋਂ ਹੀ ਪਤਾ ਲੱਗੂਗੀ, ਕਿਉਂਕਿ ਲੇਟ ਨਾਈਟ ਦੇ ਵਿੱਚ ਕੋਈ
ਕਿਸ ਤਰ੍ਹਾਂ ਫਿਰ ਸਾਰੇ ਪਿੰਡ ਦੇ ਲੋਕਾਂ ਨੂੰ ਮਦਦ ਕਰੀ, ਕਿਸ ਤਰ੍ਹਾਂ
ਬਹੁਤ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆਲੇ ਦੁਆਲੇ ਦੇ ਸਾਰੇ ਨੌਜਵਾਨਾਂ ਨੇ, ਪਿੰਡਾਂ ਨੇ।
ਸਾਧਨ ਫਿਰ ਵਗੈਰਾ ਕਿਵੇਂ ਜਟਾਏ ਗਏ?
ਵੀਰੇ, ਕਰੇਨ ਇੱਥੇ ਆਪਣੇ ਹੈਡਰਾ ਕਰੇਨਾਂ ਖੜਦੀਆਂ, ਇੱਥੇ ਭੱਠੇ ਤੇ ਜੀਸੀਬੀਆਂ ਖੜਦੀਆਂ, ਉਹ ਸਾਰੀਆਂ ਲਿਆ ਕੇ ਇੱਥੇ ਟੋਚਨ ਟਾਂਜਨ ਪਾ ਕੇ ਗੱਡੀ ਕੱਢ ਲਈ ਸੀਗੀ ਬਾਹਰ। ਯਾਨੀ ਜਿਹੜੇ ਬੰਦੇ ਰੁੜ ਗਏ ਵਿੱਚੋਂ, ਉਹਨਾਂ ਦਾ ਪ੍ਰੋਪਰ ਗਿਣਤੀ ਬਾਰੇ ਕਲੀਅਰ ਨਹੀਂ ਹੈਗਾ।
ਜਿਸ ਤਰ੍ਹਾਂ ਪਹਿਲਾਂ ਵੀ ਬਹੁਤ ਹਾਦਸੇ ਹੋ ਗਏ ਨਹਿਰ ਦੇ ਉੱਪਰ, ਰੇਲਿੰਗ ਅੱਜ ਤੱਕ ਨਹੀਂ ਲੱਗੀ, ਲੱਗਦਾ ਕਿ ਵੱਡੀ ਲਾਪਰਵਾਹੀ ਵੀ ਹੈ?
ਇਹ ਰੇਲਿੰਗ ਦੀ ਵੀ ਚਲੋ ਮੰਨ ਲੈਂਦੇ ਹਾਂ, ਰੇਲਿੰਗ ਦੀ ਵੀ ਕੁਛ ਥੋੜੀ ਜਲਦਬਾਜ਼ੀ ਵੀ ਝਲਕ ਰਹੀ ਹੈ ਇਹਨਾਂ ਚੀਜ਼ਾਂ ਦੇ ਵਿੱਚ।
ਇੱਕ ਕੁਛ ਕਿਹਾ ਜਾ ਰਿਹਾ ਕਿ ਲਾਈਟਾਂ ਵੀ ਇੱਥੇ ਰੋਡ ਤੇ ਹੈ ਨਹੀਂ। ਤੁਸੀਂ ਇਸੇ ਪਿੰਡਾਂ ਦੇ ਲੋਕ ਹੋ, ਤੁਸੀਂ ਵੀ ਰੋਜ਼ ਨਿਕਲਦੇ ਹੋ, ਵੀ ਇਹ ਪ੍ਰਬੰਧ ਵੀ ਹੋਣੇ
ਇਹ ਵੀ ਫਿਰ ਚਲੋ ਮੰਨ ਲੈਂਦੇ ਹਾਂ ਵੀ ਇਹ ਵੀ ਕਮੀ ਹੈਗੀ ਇੱਕ ਪ੍ਰਸ਼ਾਸਨ ਦੀ। ਠੀਕ ਆ, ਚਾਹੀਦੀਆਂ ਚੀਜ਼ਾਂ ਇਹੋ ਜਿਹੀਆਂ ਸਹੂਲਤ ਲੋਕਾਂ ਵਾਸਤੇ।
ਮੇਰਾ ਨਾਮ ਕੇਸਰ ਸਿੰਘ, ਸਰਪੰਚ ਮਾਨਕੜੀ।
ਅੱਛਾ ਜੀ, ਕੀ ਹੈਗਾ ਪੂਰਾ ਹਾਦਸੇ ਦੇ ਵਿੱਚ ਕਿੰਨੇ ਬੰਦੇ ਜਿਹੜੇ ਹੁਣ ਤੱਕ?
ਟੋਟਲ ਬੰਦੇ 32 ਤੇ ਜੀ ਇਹ ਟੈਂਪੂ ਦੇ ਵਿੱਚ, ਜੋ ਸਾਡੇ ਕੋਲ ਇਨਫਾਰਮ ਅਸੀਂ ਲਿਖ ਕੇ ਲੈ ਕੇ ਆਏ ਪਿੰਡ, ਆਪਦੇ ਪਿੰਡ ਤੋਂ, 32 ਟੋਟਲ ਬੰਦੇ ਨੇ।
ਬੱਚੇ ਸਮੇਤ?
ਬੱਚੇ ਸਮੇਤ ਸਾਰੇ।
ਕਿੰਨੇ ਬੰਦੇ ਜਿਹੜੇ ਹੁਣ ਤੱਕ ਲੱਭ ਚੁੱਕੇ ਨੇ ਤੇ ਕਿੰਨੇ ਦੀ ਡੈਥ ਹੋ ਚੁੱਕੀ?
ਇਹਦੇ ਵਿੱਚੋਂ ਜੀ ਸਾਨੂੰ 6 ਲਾਪਤਾ ਨੇ ਹਲੇ, 6 ਦੀ ਡੈਥ ਹੋ ਚੁੱਕੀ ਆ ਤੇ ਕੁਝ ਘਰੇ ਪਹੁੰਚ ਗਏ, ਕੁਝ ਹਸਪਤਾਲ ਦਾਖਲ।
ਅੱਛਾ ਜੀ, ਪ੍ਰਸ਼ਾਸਨ ਵੱਲੋਂ ਤੇ ਹੋਰ ਕੀ ਕੀ ਕੀਤਾ ਜਾ ਰਿਹਾ ਹੈਗਾ ਜੀ?
ਪ੍ਰਸ਼ਾਸਨ ਵੱਲੋਂ ਜੀ ਹਲੇ ਤਾਂ ਹੁਣ ਪਹੁੰਚ ਰਹੇ ਹਾਂ ਹਸਪਤਾਲ ਜੀ, ਰਾਤ ਸਾਰਾ ਸਟਾਫ ਹੈ ਸੀ ਵੈਸੇ। ਹਜੇ ਤਾਂ ਅਸੀਂ ਬੱਚੇ ਬੰਦਿਆਂ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਵੱਲ ਨੂੰ ਜਿਹੜਾ ਮਿਲਣਾ ਕਰਨਾ ਇੱਧਰ ਬਾਅਦ ਸੋਚਾਂਗੇ ਜੀ।
ਜਿਹੜੇ 32 ਲੋਕ ਸੀਗੇ ਸਵਾਰ, ਕਿੰਨੇ ਕੁ ਪਰਿਵਾਰਾਂ ਦੇ ਲੋਕ ਸੀ ਇਹ?
ਇਹ ਤਕਰੀਬਨ ਚਾਰ ਪੰਜ ਪਰਿਵਾਰ ਹੈਗੇ ਸੀ, ਪਰ ਵਿਹੜੇ ਸੀ ਸਾਰੇ ਭਾਈਚਾਰਾ ਵਿਹੜੇ ਹੋਈ ਆ।
ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ।
ਅੱਛਾ ਜੀ, ਕਿੱਥੋਂ ਦੇ ਚੱਲੇ, ਕਦ ਗਏ ਸੀਗੇ ਜੀ ਇਹ?
ਇਹ ਪਰਸੋਂ ਗਏ ਨੇ ਜੀ ਨੈਣਾ ਦੇਵੀ ਨੂੰ।
ਅੱਛਾ ਜੀ।
ਤੇ ਕੱਲ ਉੱਥੋਂ ਵਾਪਸ ਚੱਲੇ ਨੇ।
ਤੇ ਕਿੰਨੀ ਕੁ ਦੂਰ ਹੈ ਜਿੱਥੋਂ ਹਾਦਸੇ ਤੋਂ ਤੁਹਾਡਾ ਪਿੰਡ?
ਇਹ ਇੱਥੋਂ ਤਕਰੀਬਨ 10 ਕਿਲੋਮੀਟਰ ਹੈਗਾ ਜੀ, ਹੈਗਾ 10 ਕਿਲੋਮੀਟਰ।
ਸਰਪੰਚ ਸਾਹਿਬ, ਤੁਹਾਨੂੰ ਹੁਣ ਤੱਕ ਕੁਝ ਪਤਾ ਲੱਗਿਆ ਵੀ ਇਹ ਹਾਦਸਾ ਕਿਵੇਂ ਵਾਪਰਿਆ ਜੀ?
ਨਹੀਂ ਸਰ, ਹਜੇ ਕੋਈ ਪਤਾ ਨਹੀਂ।
ਜਿਵੇਂ ਘਰੇ ਲੋਕ ਪਹੁੰਚੇ ਨੇ?
ਨਹੀਂ ਸਰ, ਹਜੇ ਕਿਸੇ ਨੇ ਫਾਰਮ ਨਹੀਂ ਦਿੱਤੀ, ਕਿਉਂਕਿ ਜੋ ਵੀ ਬੱਚਾ ਜਿਹਦੇ ਜੋ ਗੱਡੀ ਦੇ ਵਿੱਚ ਸੀ, ਹਜੇ ਜਿਹਨੂੰ ਪੁੱਛਦੇ ਉਹ ਰੋਣ ਲੱਗ ਜਾਂਦਾ, ਕੋਈ ਦੱਸਦਾ ਨਹੀਂ।
ਤੇ ਜਿਹੜੇ ਗਾਇਬ ਨੇ ਉਹਨਾਂ ਦੇ ਕੀ ਕੀ ਨਾਮ ਜਾਂ ਫੋਟੋ ਫੋਟੋ ਹੈਗੀਆਂ ਨੇ?
ਹਾਂ ਜੀ, ਉਹਨਾਂ ਦਾ ਕੇਸ ਲਿਖਿਆ ਨਹੀਂ ਮੇਰੇ ਕੋਲ। ਕੇਸਰ ਕੇਸਰ ਸਿੰਘ ਆ ਜੀ।
ਕਿਹੜੇ ਕਿਹੜੇ ਗਾਇਬ ਨੇ ਉਹਨਾਂ ਦੇ? ਹਾਂਜੀ।
ਇੱਕ ਵਾਰ ਸਾਰੇ ਨਾਮ ਬੋਲ ਦਿਓ, ਤੁਹਾਡੇ ਪਿੰਡ ਦੇ ਕਿਹੜੇ ਕਿਹੜੇ ਲੋਕ ਗਏ ਸੀ, ਉਹਨਾਂ ਵਿੱਚੋਂ ਕਿਹੜੇ ਆ ਗਏ ਨੇ ਜਾਂ ਕਿਹੜੇ ਲਾਪਤਾ ਨੇ?
ਬਹੁਤ ਲੰਬੀ 32
ਹਾਂਜੀ, ਤੁਸੀਂ ਜਿਹੜੇ ਗਾਇਬ ਨੇ ਤੇ ਉਹ ਜਿਹੜੇ ਡੈਥ ਹੋ ਗਈ ਉਹ?
ਇਹ ਲੰਮੀ ਹੈ ਜੀ। ਗਾਇਬ ਜੀ ਕੇਸਰ ਸਿੰਘ ਲਾਪਤਾ ਜੀ।
ਸਾਰੇ ਤੁਸੀਂ ਬੋਲ ਦਿੰਦੇ।
ਠੀਕ ਆ।
ਹਾਂਜੀ, ਬੋਲੋ।
ਡਰਾਈਵਰ ਭਾਟੀਆ ਜੀ, ਕੇਸਰ ਸਿੰਘ ਲਾਪਤਾ, ਕ੍ਰਿਸ਼ਨਾ ਕੌਰ ਦੀ ਡੈਥ ਹੋ ਚੁੱਕੀ ਆ, ਰਣਜੀਤ ਕੌਰ ਘਰੇ ਪਹੁੰਚ ਚੁੱਕੀ ਆ, ਮਨਵੀਰ ਸਿੰਘ ਘਰੇ ਪਹੁੰਚ ਚੁੱਕਿਆ, ਕਿੰਦੀ ਘਰੇ ਪਹੁੰਚ ਚੁੱਕਿਆ, ਮਨਿੰਦਰ ਸਿੰਘ ਘਰੇ ਪਹੁੰਚ ਚੁੱਕਿਆ, ਗੋਰਖਾ ਸਿੰਘ ਦੇ ਘਰ ਵਾਲੀ ਸੀ ਉਹ ਵੀ ਪਹੁੰਚ ਚੁੱਕੀ ਆ ਘਰੇ। ਸਿੰਦਰ ਸਿੰਘ ਹਜੇ ਸਾਨੂੰ ਇਨਫਾਰਮ ਨਹੀਂ ਹੈ ਕਿ ਉਹ ਕਿਸੇ ਰਿਸ਼ਤੇਦਾਰੀ 'ਚ ਆ ਜਾਂ ਕਿੱਥੇ ਆ, ਘਰੇ ਨਹੀਂ ਪਹੁੰਚਿਆ। ਕਾਕਾ ਸਿੰਘ ਮੋਦਰ ਸਿੰਘ ਦੇ ਘਰੇ ਪਹੁੰਚ ਚੁੱਕਿਆ, ਅਸੀਂ ਆਪ ਪਹੁੰਚਾਇਆ ਜੀ। ਨੀਟੂ ਸਿੰਘ ਦੇ ਪਰਿਵਾਰ ਦੇ ਚਾਰ ਮੈਂਬਰ ਸੀ, ਤਿੰਨ ਦੀ ਡੈਥ ਹੋ ਚੁੱਕੀ ਆ, ਕਲੀਅਰ ਹੋ ਗਿਆ, ਤਿੰਨ ਦੀ ਡੈਥ ਹੋ ਗਈ ਆ।
ਦੋ ਬੱਚੇ।
ਹਾਂ, ਦੋ ਬੱਚੇ ਸੀ ਤੇ ਇੱਕ ਘਰ ਵਾਲੀ ਡੈਥ ਹੋ ਗਈ, ਨੀਟੂ ਘਰੇ ਪਹੁੰਚ ਚੁੱਕਿਆ। ਜਰਨੈਲ ਸਿੰਘ ਟਾਈਪਰਾਈਟਰ ਸੀ ਮੁੰਡਾ, ਉਹਦੀ ਵੀ ਡੈਥ ਹੋ ਚੁੱਕੀ ਆ, ਉਹ ਕਲੀਅਰ ਹੋ ਗਿਆ ਜੀ। ਸਰਬਜੀਤ ਕੌਰ ਉਹਦੇ ਘਰ ਵਾਲੀ ਸੀ, ਉਹ ਹਸਪਤਾਲ ਦਾਖਲ ਆ। ਸਨੀ ਮੁੰਡਾ ਉਹ ਘਰੇ ਪਹੁੰਚ ਗਿਆ, ਉਹਦੀ ਇੱਕ ਭੈਣ ਸੀ, ਉਹ ਹਜੇ ਲਾਪਤਾ ਜੀ, ਮਿਲੇ ਨਹੀਂ, ਡੈਥ ਬੋਡੀ ਨਹੀਂ ਮਿਲੀ।
ਭਾਗ ਸਿੰਘ ਦੇ ਤਿੰਨ ਮੈਂਬਰ ਸੀ, ਉਹ ਤਿੰਨੇ ਹੀ ਹਸਪਤਾਲ ਨੇ। ਭਾਗ ਸਿੰਘ ਘਰ ਵਾਲੀ ਤਿੰਨੇ ਉਹ ਹਸਪਤਾਲ ਨੇ। ਨੌ ਧਰਾਣੀ ਤੋਂ ਇੱਕ ਬੀਬੀ ਸੀ, ਉਹ ਵੀ ਹਸਪਤਾਲ 'ਚ ਹੀ ਆ। ਮੀਤ ਕੌਰ ਵੈਭਵ ਕਰਮਜੀਤ ਸਿੰਘ, ਉਹਦੀ ਡੈਥ ਹੋ ਚੁੱਕੀ ਹੈ ਜੀ। ਜਿਹੜਾ ਲੋਹਗੜ੍ਹ ਸਿੰਘ ਆ ਜੀ, ਉਹਦੀ ਕੁੜੀ ਦੀ ਡੈਥ ਹੋ ਚੁੱਕੀ ਆ। ਉਹ ਆਪ ਲੋਹਗੜ੍ਹ ਸਿੰਘ ਆ ਜੋ, ਉਹ ਲਾਪਤਾ ਜੀ। ਘਰ ਵਾਲੀ ਚੰਡੀਗੜ੍ਹ ਪੀਆਈਜੀ ਪਹੁੰਚ ਚੁੱਕੀ ਆ।
ਕਿੱਥੇ ਕਿੱਥੇ ਹਸਪੀਟਲਾਂ ਦੇ ਵਿੱਚ ਦਾਖਲ ਹੈਗੇ ਨੇ ਜੀ?
ਸਰ, ਕੁਛ ਡੇਹਲੋਂ ਨੇ, ਕੁਛ ਲੁਧਿਆਣੇ ਨੇ, ਕੁਛ ਚੰਡੀਗੜ੍ਹ ਪੀਆਈਜੀ ਇੱਕ ਇੱਕ ਮਰੀਜ਼ ਪਹੁੰਚਿਆ।
ਠੀਕ ਹੈ।
ਹਾਦਸਾ ਹੋਇਆ ਇੱਕ ਤਰ੍ਹਾਂ ਨਾਲ ਸਾਰੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਹੈ, ਕੀ ਕਹੋਗੇ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਪ੍ਰਸ਼ਾਸਨ ਹੈ, ਜੋ ਗਰੀਬ ਪਰਿਵਾਰ ਸੀ ਸਾਰੇ, ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਜੀ ਖਤਮ ਹੋ ਚੁੱਕੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਉਹਨਾਂ ਬਾਰੇ ਕੁਛ ਗਵਰਨਮੈਂਟ ਵੀ ਸੋਚੇ, ਕੁਛ ਅਸੀਂ ਪਿੰਡ ਵਾਲੇ ਵੀ ਸੋਚਾਂਗੇ ਜਿੰਨਾ ਕੁ, ਪਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਪਰਿਵਾਰਾਂ ਦਾ ਕੁਛ ਨਾ ਹਾਲਤ ਹੋਵੇ ਨਾ, ਜਿਹਦਾ ਪੁੱਤ ਸੀ ਪੁੱਤ ਚਲਿਆ ਗਿਆ, ਕਿਸੇ ਦਾ ਮਾਂ ਪਿਓ ਸੀ ਮਾਂ ਪਿਓ ਚਲਿਆ ਗਿਆ, ਬੇਸਹਾਰੇ ਹੋ ਗਏ, ਉਹਨਾਂ ਦਾ ਕੋਈ ਬਾਲੀ ਵਾਰਸ ਸਹਾਰਾ ਸਰਕਾਰ ਨੂੰ ਬਣਨਾ ਚਾਹੀਦਾ।
ਇੱਥੇ ਕਿੰਨੇ ਪੇਸ਼ੈਂਟ ਆਏ ਸੀ ਤੇ ਕੀ ਕੰਡੀਸ਼ਨ ਹੈ?
ਸਾਡੇ ਕੋਲ 13 ਪੇਸ਼ੈਂਟਸ ਆਏ ਸੀਗੇ। ਉਹਨਾਂ ਵਿੱਚੋਂ 6 ਫੀਮੇਲ ਤੇ 4 ਮੇਲ ਸੀਗੇ। 1 female, 1 male, 1 female child, 1 male child, ਉਹ ਬਰੋਡ ਡੈਡ ਸੀਗੇ।
ਤੇ ਹੁਣ ਤੱਕ ਕਿੰਨੇ ਦੀ ਡੈਥ ਹੋ ਗਈ ਜੀ ਟੋਟਲ ਤੇ ਕਿੰਨੇ ਰੈਫਰ ਕੀਤੇ ਆ?
ਸਾਡੇ ਕੋਲ 4 ਡੈਡ ਬੋਡੀਜ਼ ਬਰੋਡ ਡੈਡ ਆਈਆਂ ਸੀਗੀਆਂ।
ਤੇ ਰੈਫਰ ਵੀ ਕੀਤਾ ਜੀ?
ਹਾਂਜੀ, 1 ਫੀਮੇਲ ਰੈਫਰ ਹੋਈ ਸੀ ਸਿਵਲ ਹਸਪੀਟਲ ਲੁਧਿਆਣਾ।
ਇੱਥੇ ਕਿੰਨੇ ਦਾ ਇਲਾਜ ਚੱਲ ਰਿਹਾ ਹੁਣ?
ਇੱਥੇ ਹੁਣ ਇਸ ਟਾਈਮ ਤੇ 6 ਜਣਿਆਂ ਦਾ ਚੱਲਦਾ ਪਿਆ।
ਜਿਹੜੇ ਪੇਸ਼ੈਂਟ ਐਡਮਿਟ ਨੇ ਇਸ ਟਾਈਮ, ਕਿੱਦਾਂ ਦੀ ਕੰਡੀਸ਼ਨ ਉਹਨਾਂ ਦੀ?
ਉਹ ਸਟੇਬਲ ਨੇ ਇਸ ਟਾਈਮ, ਉਹ ਠੀਕ ਨੇ।
ਹਾਂਜੀ, ਮੈਂ ਥਾਣੇ ਹਾਜ਼ਰ ਹੀ ਸੀਗਾ ਜੀ ਤੇ ਸਾਨੂੰ ਇੱਕ ਫੋਨ ਆਇਆ ਕੰਟਰੋਲ ਰੂਮ ਤੋਂ ਵੀ ਜਗੇੜੇ ਪੁਲ ਦੇ ਲਾਗੇ ਨਹਿਰ ਦੇ ਵਿੱਚ ਕੋਈ ਟਾਟਾ ਏਸ ਟੈਂਪੂ ਸਵਾਰੀਆਂ ਦੀ ਭਰੀ ਨਹਿਰ ਵਿੱਚ ਡਿੱਗ ਗਈ ਆ। ਤੇ ਮਤਲਬ ਜਦੋਂ ਅਸੀਂ ਫੋਨ ਸੁਣਨ ਉਪਰੰਤ ਜਿਹੜੇ ਉੱਥੋਂ ਅਸੀਂ ਮੂਵ ਕੀਤਾ ਥਾਣੇ ਤੋਂ, ਮੈਂ 12 ਮਿੰਟਾਂ 'ਚ ਥਾਣੇ ਤੋਂ ਬੈਕਅਪ ਹੋ ਕੇ ਤੇ ਪਹੁੰਚਿਆ ਮੌਕੇ ਤੇ। ਲੋਕਾਂ ਦਾ ਕਾਫੀ ਇਕੱਠ ਸੀਗਾ ਤੇ ਅਸੀਂ ਮੌਕੇ ਤੇ ਹਾਈਡਰਾ ਮੰਗਾ ਕੇ ਗੋਤਾਖੋਰਾਂ ਨੂੰ ਲੈ ਕੇ ਮਦਦ ਅਸੀਂ 12-13 ਬੰਦੇ ਦਾ ਅਸੀਂ ਇਮੀਡੀਏਟਲੀ ਫਟਫਟ ਬਾਹਰ ਕੱਢੇ ਤੇ ਫਿਰ ਹਾਈਡਰਾ ਨੇ ਗੱਡੀ ਬਾਹਰ ਕੱਢੀ। ਸਾਨੂੰ ਉਸ ਟਾਈਮ ਤਿੰਨ ਡੈੱਡ ਬੋਡੀਆਂ ਚੱਕੀਆਂ ਜਿਹੜੀਆਂ ਕਿ ਮਤਲਬ ਅਸੀਂ ਪਾ ਕੇ ਐਂਬੂਲੈਂਸ ਭੇਜੀਆਂ। ਤੇ ਇਹ ਪਤਾ ਲੱਗਾ ਹੈ ਕਿ ਟੈਂਪੂ ਆ ਇਸ ਜੀ, ਇਹ ਨੈਣਾ ਦੇਵੀ ਤੋਂ ਆ ਰਹੇ ਸੀਗੇ। ਆਪਣਾ ਇਹਨਾਂ ਦਾ ਪਿੰਡ ਸੀ ਮਾਨਕਹੇੜੀ, ਥਾਣਾ ਸੰਦੌੜ, ਜ਼ਿਲ੍ਹਾ ਮਲੇਰਕੋਟਲਾ, ਉੱਥੋਂ ਨੂੰ ਬਿਲੋਂਗ ਕਰਦੇ ਨੇ ਇਹ।
ਛੇ ਕੁ ਬੰਦਿਆਂ ਦੀ ਡੈਥ ਹੋ ਚੁੱਕੀ ਆ। 19 ਦੇ ਕਰੀਬ ਮਤਲਬ 16 ਬੰਦੇ ਦਾ ਸਾਨੂੰ ਪਤਾ ਵੀ ਪੂਰੇ ਸੇਫ ਨੇ ਜੀ। ਅਸੀਂ ਮਤਲਬ ਦਾ ਪਤਾ ਤਿੰਨ ਚਾਰ ਬਾਰੇ ਅਸੀਂ ਕੁਝ ਪਤਾ ਨਹੀਂ ਲੱਗ ਰਿਹਾ ਵੀ ਤਿੰਨ ਨੇ ਕਿ ਚਾਰ ਨੇ ਜਾਂ ਪੰਜ ਨੇ। 25 ਬੰਦਿਆਂ ਨੇ ਸਾਨੂੰ ਦੱਸਿਆ ਵੀ 25 ਬੰਦੇ ਸਮੇਤ ਡਰਾਈਵਰ ਸੀਗੇ ਜੀ ਟਾਟਾ ਇਸ ਦੇ ਵਿੱਚ। ਕਾਰਨ ਕੋਈ ਨਹੀਂ ਜੀ, ਰਾਦਾ ਬਖਸ਼ ਸੀਗਾ, ਇਹ ਨਰੋਂ ਨਰ ਜਾ ਰਹੇ ਸੀਗੇ। ਇਹ ਨਹੀਂ ਪਤਾ ਕੋਈ ਮਤਲਬ ਡਰਾਈਵਰ ਨੂੰ ਪ੍ਰੋਬਲਮ ਆਈ ਜਾਂ ਸਰਪ੍ਰਾਈਜ਼ ਗੱਡੀ ਉਹ ਘੁੰਮ ਗਈ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਇਹ ਸਾਡੀ ਜਾਂਚ ਜਾਰੀ ਆ, ਜਾਂਚ ਕਰਨ ਪਰ ਲੱਗੂ ਵੀ ਹਾਦਸਾ ਕਿਵੇਂ ਹੋਇਆ।